Hello guys, welcome to my new vlog. ਤੇ ਦੋਸਤੋ, ਇਹ ਮੇਰਾ ਸੈਕਿੰਡ ਵਲੌਗ ਹੈ ਤੇ ਹੁਣੇ ਹੁਣੇ ਅਸੀਂ ਉੱਠੇ ਹਾਂ ਜੇ ਤੇ ਮਨਜੋਤ ਵੀ ਹੁਣੇ ਉੱਠਿਆ ਹੈ ਜੀ। ਦੇਖ ਲਓ, ਅੱਖਾਂ ਦੇ ਅਜੇ ਵੀ ਗਿੱਡਾਂ ਆਈਆਂ ਪਈਆਂ, ਮੂੰਹ ਧੋ ਗਿਆ ਜਾਂ। ਤੇ ਮੁੜ ਕੇ ਆਪਾਂ ਨਹਾ ਨੂਹ ਕੇ ਬਰੱਸ਼ ਕਰਕੇ ਚੱਲਦੇ ਹਾਂ ਕਲੀਨਿਕ ਤੇ। ਮੂੰਹ ਮਾਂਹ ਧੋ ਕੇ ਚਾਹ ਪੀਨੇ ਪਹਿਲਾਂ ਤਾਂ, ਉਸ ਤੋਂ ਬਾਅਦ ਬਰੱਸ਼ ਕਰਾਂਗੇ, ਉਸ ਤੋਂ ਬਾਅਦ ਆਪਾਂ ਜਾਣਾ ਕਲੀਨਿਕ ਤੇ, ਜਿਹੜਾ ਆਪਣਾ ਡੇਲੀ ਦਾ ਕੰਮ। ਮਨਜੋਤ, ਚਾਹ ਪੀ ਲਈ ਤੂੰ? ਮਨਜੋਤ, ਚਾਹ ਕਿ ਪੀਣੀ ਹੈ ਜੀ? ਉੱਠ ਫਿਰ, ਚੱਲ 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 ਚੱਲ, ਉੱਠ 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 ਉੱਠ। ਉੱਠਣ ਨੂੰ ਯਾਰ ਸੁਬਾਹ ਸੁਬਾਹ ਜੀ ਨਹੀਂ ਕਰਦਾ, ਜੀ ਕਰਦਾ ਸੁੱਤੇ ਰਹੀਏ, ਪਰ ਕੀ ਕਰੀਏ, ਮਜਬੂਰੀ, ਉੱਠਣਾ ਪੈਂਦਾ। ਜੀ ਚਾਹ ਆ ਗਈ ਆ, ਚਾਹ ਲੱਗੇ ਅਸੀਂ ਪੀਣ। ਮਨਜੋਤ, ਤੇਰੀ ਚਾਹ ਕਿੱਥੇ ਆ?
ਪਾ ਦੇ ਫਿਰ।
ਲਿਆ, ਮੈਂ ਪਾ ਕੇ ਦਵਾਂ ਫਿਰ। ਨਹੀਂ ਡੋਲਣਾ ਨਹੀਂ। ਲਓ ਜੀ, ਮਨਜੋਤ ਨੇ ਵੀ ਚਾਹ ਪਾ ਲਈ ਹੈ। ਆਲੇ ਆਪ ਪਰਲੀ ਸਾਈਡ ਤੇ ਰੱਖ ਦੇ, ਪਹਿਲਾਂ ਪੀ ਲਾ ਥੋੜ੍ਹੀ ਜਿਹੀ। ਉਧਰ ਰੱਖ ਦੇ। ਮਨਜੋਤ ਦਾ ਫੇਵਰਟ ਗਾਣਾ ਤੁਹਾਨੂੰ ਸੁਣਾਉਣੇ ਆ।
ਕਿੰਨੇ ਦਿਨ ਹੋ ਗਏ ਮੇਰੀ ਅੱਖ ਸੋਈ ਨਾ, ਤੇਰੇ ਤੋਂ ਬਗੈਰ ਮੇਰਾ ਇੱਥੇ ਕੋਈ ਨਾ। ਤੂੰ ਭੁੱਖ ਵੀ ਏ, ਤੂੰ ਹੀ ਏ ਗੁਜ਼ਾਰਾ ਅੜੀਏ, ਮੈਨੂੰ ਸਭ ਕਰੀ ਤੂੰ ਇਸ਼ਾਰਾ ਅੜੀਏ। ਉਹ ਖੌਰੇ ਕਿੰਨੀ ਵਾਰ ਸੀਨੇ ਵਿੱਚ ਖੁੱਭੀਆਂ, ਸੁਰਮੇ ਦੇ ਵਿੱਚ ਦੋਵੇਂ ਅੱਖਾਂ ਡੁੱਬੀਆਂ। ਕਿੰਨੀ ਸੋਹਣੀ ਲੱਗੇ ਜਦੋਂ ਚੁੱਪ ਕਰ ਜੇ, ਜਾਂਦੀ ਜਾਂਦੀ ਸ਼ਾਮਾਂ ਨੂੰ ਵੀ ਧੁੱਪ ਕਰ ਜੇ।
ਇਹ ਮੇਰੇ ਤਾਇਆ ਜੀ ਦੇ ਲੜਕਾ ਗੁਰਜੀਤ ਸਿੰਘ, ਉਸ ਦੀ ਮੈਰਿਜ ਦੀ ਜਿਹੜੇ ਉਹ ਬਣਾਉਂਦੇ ਨਹੀਂ ਹੁੰਦੇ ਰਿਸੈਪਸ਼ਨ ਤੇ ਵੀਡੀਓ ਜੀ ਪਹਿਲਾਂ ਬਣਾਉਂਦੇ ਆ, ਮੋਗੇ ਜਾ ਕੇ ਉਹਨਾਂ ਨੇ ਬਣਾਈ ਸੀਗੀ ਤੇ ਉਹਦੇ ਤੇ ਗਾਣਾ ਲੱਗਿਆ ਹੋਇਆ, ਦੇਖੋ ਤੁਸੀਂ, ਪਤਾ ਨਹੀਂ ਕਹਿੰਦੇ ਕੀ ਇਹਨੂੰ।
ਤੇਰੇ ਨਾਲੋਂ ਤਾਰੇ ਚੰਨ ਅੰਬਰ ਜ਼ਮੀਨ।
ਇਹ ਸਾਡੇ ਤਾਇਆ ਜੀ ਦਾ ਲੜਕਾ ਗੁਰਜੀਤ ਸਿੰਘ, ਇਹ ਸਾਡੀ ਭਾਬੀ ਜੀ।
ਇਹ ਤੋਂ ਸੱਚੀ ਸਮਾਂ ਵੀ ਹਸੀਨ ਕੋਈ।
ਲਓ ਜੀ, ਹੁਣ ਆਪਾਂ ਚੱਕੀਏ ਬੈਗ। ਇਹ ਰਿਹਾ ਆਪਣਾ ਬੈਗ ਤੇ ਇਹ ਰਹੀ ਚਾਬੀ ਤੇ ਆ ਰਹੀ ਰਲੋਈ, ਲੈ ਕੇ ਚੱਲੀਏ ਦੁਕਾਨ ਤੇ।
ਉਦੋਂ ਬਾਅਦ ਆਇਆ ਨਹੀਂ ਮੁੜ ਕੇ।
ਤੂੰ ਕਿੱਧਰ ਚੱਲਿਆ ਨਾਲ? ਤੂੰ ਘਰੇ ਰਹਿ।
ਮੁੰਡਿਆ, ਬੂਟ ਪਾ ਲਿਆ ਇੱਥੇ ਪਿੱਛੇ ਬੈਠ ਕੇ ਪੈਰ ਮਾਰ ਕੇ ਮੁੰਡੇ ਨੂੰ ਮੁੜਿਆ ਜਾਂਦਾ।
ਪਾਪਾ ਨੇ ਕਹਿੰਦੇ ਚੱਪਲਾਂ ਪਾਈਆਂ।
ਨਹੀਂ ਪੁੱਤ, ਮੇਰੇ ਨਾ ਬੂਟ ਗਿੱਲੇ ਆ, ਮੈਂ ਤਾਂ ਤਾਂ ਪਾਈਆਂ ਚੱਪਲਾਂ।
ਗਿੱਲੇ ਨਹੀਂ ਸਾਡੇ, ਮੈਂ ਕੱਲ ਧੁੱਪ ਦੇ ਮੇਰੇ ਸੁੱਕ ਕੇ ਤੁਹਾਡੇ ਗਿੱਲੇ ਆ ਜੇ।
A for apple.
ਥੋੜ੍ਹੀ।
ਲੈ ਬੈਗ ਚੱਕ ਲਿਆ। ਲਓ ਜੀ, ਦੁਕਾਨ ਕਰ ਲਈ ਓਪਨ। ਧੁੱਪ ਬਹੁਤ ਸੋਹਣੀ ਨਿਕਲੀ ਹੈ। ਤੇ ਹੁਣ ਕਰਦੇ ਹਾਂ ਦੁਕਾਨ ਦੀ ਸਫਾਈ। ਤੇ ਇੱਕ ਤਾਂ ਆਹ ਛੱਡਿਆ ਕਿਉਂਕਿ ਬਾਬੇ ਦਾ ਘਰੇ ਛੱਡਿਆ, ਠੀਕ ਆ। ਇੱਕ ਆਹ ਛੱਡਿਆ ਤੇ ਇੱਕ ਹੈੱਡਫੋਨ ਲੈ ਆਈ ਮੇਰੇ, ਠੀਕ ਆ।
ਹੈੱਡਫੋਨ
ਹਾਂ, ਉਹ ਜਿਹੜੇ ਬਲੂਟੁੱਥ ਵਾਲੇ ਹੈੱਡਫੋਨ ਨਹੀਂ ਗਲ 'ਚ ਪਾਈਦੇ, ਉਹ ਲੈ ਕੇ ਆ ਜਾ ਜਾਂ ਭੱਜ ਜਾ।
ਪੁਰਾਣੇ ਸਾਡੇ।
ਹਾਂਜੀ, ਕਿਉਂਕਿ ਮੈਂ ਗੁਰੂ ਨਾਨਕ ਦੇਵ ਜੀ ਦੀ ਇੱਥੇ ਤਸਵੀਰ ਲੱਗੀ ਸੀ ਕਿਉਂਕਿ ਉਸ ਨੂੰ ਅਸੀਂ ਤਾਂ ਘਰੇ ਭੇਜਤਾ, ਕਿਉਂਕਿ ਉਹਨਾਂ ਦਾ ਨਿਰਾਦਰ ਹੁੰਦਾ ਸੀ। ਕਿਉਂ ਨਾ ਮੈਂ ਧੂਪ ਬੱਤੀ ਕਰਦਾ ਸੀ। ਬਾਕੀ ਉਹ ਇੱਥੇ ਆ ਦੇਖੋ ਮੱਕੜੀਆਂ ਮੁੱਕੜੀਆਂ ਕਾਫੀ ਹੈ, ਤੇ ਇਸ ਕਰਕੇ ਮੈਂ ਘਰੇ ਭੇਜ। ਹਾਂ, ਹੈੱਡਫੋਨ, ਬਲੂਟੁੱਥ ਹੈੱਡਫੋਨ ਲੈ ਕੇ ਆਈ।
ਦੋਨੇ। ਹੈੱਡਫੋਨ। ਦੋਨੇ?
ਨਹੀਂ, ਇਕੱਲੇ ਹੀ ਜਿਹੜੇ ਗਲ 'ਚ ਨਹੀਂ ਪਾਈ ਦੇ ਹੁੰਦੇ, ਉਹ ਹੀ ਲੈ ਕੇ ਆਈ।
ਪੁਰਾਣੇ?
ਨਵੇਂ।
ਨਵੇਂ।
ਹਾਂ, ਇਹ ਸਾਡੇ ਬਲਾਕ ਦੇ ਜਿੰਨੇ ਵੀ ਮੈਂਬਰ ਹਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ, ਉਹ ਸਾਰੇ ਇੱਥੇ ਲੱਗੇ ਹੋਏ। ਇਹਨਾਂ ਨੂੰ ਮੈਂ ਠੀਕ ਕਰਕੇ ਲਾਣਾ ਹੁਣੇ। ਪਹਿਲਾਂ ਮੈਂ ਕਰ ਲਾਂ ਸਫਾਈ, ਉਸ ਤੋਂ ਬਾਅਦ ਲਾਊਂਗਾ। ਸਫਾਈ ਆਪਾਂ ਦੁਕਾਨ ਦੀ ਲਈ ਹੈ ਕਰ। ਤੇ ਹੁਣ ਆਪਾਂ ਇੱਕ ਤਾਂ ਯਾਨੀ ਕਿ ਇੱਕ ਵੱਟ ਰਹਿ ਗਈ ਸੀ ਕੱਲ੍ਹ, ਉੱਤੇ ਚੜ੍ਹਾ ਦੇਣਾ। ਤੇ ਅੱਜ ਸ਼ਹਿਰ ਵੀ ਜਾਵਾਂਗੇ, ਮਨਜੋਤ ਨੂੰ ਲੈ ਕੇ ਸ਼ਹਿਰ ਜਾਣਾ, ਕਿਉਂਕਿ ਕਮਰਾ ਹਸਪੀਟਲ 'ਚ ਅੱਜ ਅਪੁਆਇੰਟਮੈਂਟ ਆ, ਉਹਨਾਂ ਨੇ ਫਿਰ ਬੁਲਾਇਆ। 3 ਦਿਨਾਂ ਦੀ ਅੱਗੇ ਦਵਾਈ ਦਿੱਤੀ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹਦੀ ਪਿਸ਼ਾਬ ਵਾਲੀ ਜਗ੍ਹਾ 'ਤੇ ਥੋੜ੍ਹੀਆਂ ਜਿਹੀਆਂ ਗੰਢਾਂ ਸੀਗੀਆਂ ਅਤੇ ਕਾਫੀ ਮੈਂ ਦਵਾਈ ਦਿੱਤੀ ਪਰ ਮੇਰੇ ਤੋਂ ਨਹੀਂ ਠੀਕ ਹੋਇਆ। ਅਤੇ ਕਮਰਾ ਦੇ ਅੱਜ ਜਾਵਾਂਗੇ ਮਨਜੋਤ ਨੂੰ ਲੈ ਕੇ। ਅਤੇ ਬਸ ਆਹੀ ਦੋ ਕੰਮ ਆ ਅੱਜ ਕਰਦੇ। ਹਾਂਜੀ, ਆ ਗਏ ਹਾਂ ਜੀ ਖੇਤ ਤੇ ਸਾਡੀ ਸਾਂਝੀ ਵੱਟ ਸੀ ਇਹ ਜਿਹੜੀ, ਇਹ 'ਤੇ ਰਹਿੰਦਾ ਸੀ ਚੜ੍ਹਾ ਦੇਣ ਵਾਲਾ, ਕਿਉਂਕਿ ਕਣਕ ਥੋੜ੍ਹੀ ਜਿਹੀ ਉੱਗ ਪਈ ਆ ਅਤੇ ਜਿੰਦਰੀ ਨਾਲ ਕਣਕ ਪਟੀਚੂਗੀ, ਤੇ ਇਸ ਕਰਕੇ ਤਾਇਆ ਬਚਨ ਸਿੰਘ ਨਾਲ ਆਏ ਨੇ ਤੇ ਹੁਣ ਅਸੀਂ ਦੇਵਾਂਗੇ ਚੜ੍ਹਾ ਇਹਦੇ 'ਤੇ।
ਨਾ।
ਆ ਜਿਹੜੀ ਕਣਕ ਐ ਮੈਂ ਉੱਥੋਂ ਹੀ ਵੱਟਾਂ ਪਾਈਆਂ, ਉਹ ਉੱਗ ਪਊਗੀ ਜਿਹੜੀ ਥੱਲੇ ਕਣਕ ਆ ਹੈਂ। ਆ ਜਿਹੜੀਆਂ ਵੱਟਾਂ ਵੱਟਾਂ ਦੇ ਨਾਲੋਂ ਮਿੱਟੀ ਖਿੱਚੀ ਆ,
ਆਹੋ ਬੁਗੀ।
ਥੱਲੇ ਰਹਿ ਜਾਂਦੀ ਹੁੰਦੀ ਕਣਕ। ਇਹ ਵਾਹਵਾ ਡੂੰਘੀ ਹੁੰਦੀ ਆ ਫਿਰ।
ਨਹੀਂ, ਉਹ ਦੂਜੀ ਨੇ ਲਾਇਆ ਨਾ।
ਵੱਟ ਪਾਉਣ ਤੋਂ ਬਾਅਦ ਤਾਏ ਨੂੰ ਸ਼ੱਕ ਹੋਇਆ ਕਿ ਕਣਕ ਕਾਫੀ ਦਿਨ ਹੋ ਗਏ ਬੀਜੀ ਨੂੰ, ਉੱਗੀ ਕਿਉਂ ਨਹੀਂ।
ਮੇਰੇ ਤੋਂ ਤੁਸੀਂ ਪਹਿਲਾਂ ਬੀਜੀ ਇਹ।
ਉਹਨਾਂ ਨੇ ਕਣਕ ਦੇਖੀ ਤੇ ਉਸ ਤੋਂ ਬਾਅਦ ਅਸੀਂ ਘਰੇ ਆ ਗਏ।
ਵੇਖਾਂ ਮਾੜਾ ਜਿਹਾ ਪੈਰ ਮਾਰ ਕੇ ਦੇਖ।
ਫਿਰ ਆਣ ਕੇ ਅਸੀਂ ਸ਼ਹਿਰ ਦੀ ਤਿਆਰੀ ਵੱਟੀ।
ਮਾਰ ਖਾਂ ਵਿੱਚ।
ਵਿੱਚ ਮਾਰ ਕੱਢ ਹਾਂ। ਕਿਹਾ ਅਸੀਂ ਚੱਲੇ ਆ ਮੈਡਮ ਕਮਰਾ ਦੇ ਕੋਲ ਦਵਾਈ ਲੈਣ। ਦਵਾਈ ਲੈਣ ਕਾਹਦੀ ਚੱਲੇ ਆ ਇਹਦੀ?
ਹੋਰ ਕੀ ਲੈਣਾ? ਸਾਈਕਲ ਹੀ? ਦੱਸ ਯਾਰ ਫਿਰ, ਸਾਈਕਲ ਹੀ ਲੈਣੀ ਕਹਿ ਦੇ ਫਿਰ, ਆਪਾਂ ਫਿਰ ਸਾਈਕਲ ਹੀ ਲਵਾਂਗੇ। ਕਹਿ ਸਾਰੇ ਚੈਨਲ ਸਬਸਕ੍ਰਾਈਬ ਕਰੋ, ਫਿਰ ਮੈਂ ਸਾਈਕਲ ਹੀ ਲੈ ਕੇ ਦਊਂਗਾ। ਕਹਿ, ਕਹਿ ਚੈਨਲ ਸਬਸਕ੍ਰਾਈਬ ਕਰੋ। ਚੱਲ ਠੀਕ ਆ, ਮੈਂ ਨਹੀਂ ਲੈ ਕੇ ਦੇਣੀ। ਹਾਂਜੀ, ਅਸੀਂ ਚੱਲੇ ਹਾਂ ਹੁਣ ਦਵਾਈ ਲੈਣ ਮਨਜੋਤ ਸਿੰਘ ਦੀ, ਡਾਕਟਰ ਕਮਰਾ ਕੋਲੇ।
ਹਾਂ, ਸਾਹਮਣੇ ਨੀ ਉਹ ਗੱਡੀ।
ਹਾਂ, ਕਿਹੜੀ?
ਰਿਮੋਟ ਵੱਡੀ ਤੇ ਉਹ ਰਿਮੋਟ ਨਾਲ ਚੱਲਦੀ ਆ, ਨਾਲੇ ਉਹ ਚੱਲ ਪੈਂਦੇ ਆ, ਨਾਲੇ ਉਹਦੀ ਬੈਟਰੀ ਹੁੰਦੀ ਆ ਉਹ।
ਪਹਿਲਾਂ ਕਹਿ ਵੀ ਦੋਸਤੋ ਮੇਰੇ ਡੈਡੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਕਹਿ, ਕਹਿ ਫੇਰ ਦਊਂਗਾ, ਫਿਰ ਮੈਂ ਤੈਨੂੰ ਗੱਡੀ ਲੈ ਦਊਂ। ਅਸੀਂ ਬੈਠੇ ਹਾਂ ਹੁਣ ਮੈਡਮ ਕਮਰਾ ਦੇ ਕੋਲ, ਮੈਂ ਤੇ ਮਨਜੋਤ। ਚੱਲ ਦਵਾਈ ਲੈਣ ਤੋਂ ਬਾਅਦ ਮਨਜੋਤ ਨੂੰ ਲੱਗੀ ਭੁੱਖ ਤੇ ਉਸ ਨੂੰ ਫਿਰ ਅਸੀਂ ਗੋਲ ਗੱਪੇ ਖਵਾਏ ਤੇ ਗੋਲ ਗੱਪੇ ਖਾਣ ਤੋਂ ਬਾਅਦ ਅਸੀਂ ਘਰ ਨੂੰ ਤੁਰ ਪਏ। ਸ਼ਹਿਰ ਤਾਂ ਵੀਰੇ ਜੇ ਤੁਸੀਂ 5000 ਰੁਪਈਆ ਲੈ ਕੇ ਗਏ ਹੋ ਨਾ, ਤੇ ਘੱਟੋ ਘੱਟ ਤੁਹਾਡਾ 7-8 ਹਜ਼ਾਰ ਰੁਪਈਆ ਲੱਗਣ ਦਾ ਪੂਰਾ ਚਾਂਸ ਆ, ਕਿਉਂਕਿ ਸ਼ਹਿਰ ਤਾਂ ਬਸ ਹੁਣ ਤਾਂ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ, ਕਿਉਂਕਿ ਇੱਕ ਤਾਂ ਧਰਨੇ ਕਰਕੇ, ਧਰਨੇ ਦਾ ਬਹਾਨਾ ਲਾਈ ਜਾਂਦੇ ਲੋਕ, ਸਮਾਨ ਜਿਹੜੇ ਸਮਾਨ ਦੇਣ ਵਾਲੇ ਆ। ਕਰਕੇ ਐਂ ਦੱਸ।
ਜੈ ਬ੍ਰੇਕ ਕਰ ਲੈ।
ਹੁਣੇ ਹੁਣੇ ਅਸੀਂ ਆਏ ਹਾਂ ਸ਼ਹਿਰੋਂ, 4-5 ਹਜ਼ਾਰ ਰੁਪਈਆ ਫੂਕਤਾ ਸੀ। ਕੋਈ ਫਾਇਦਾ ਨਹੀਂ ਸ਼ਹਿਰ ਜਾਣ ਦਾ। ਕਿਸਾਨਾਂ ਦੇ ਧਰਨੇ ਦਾ ਲੋਕ ਉਠਾਈ ਜਾਂਦੇ ਆ ਗਲਤ ਫਾਇਦਾ। ਸਾਨੂੰ ਕਹਿੰਦੇ ਯਾਰ ਧਰਨਾ ਲੱਗਿਆ ਤਾਂ ਕਰਕੇ ਚੀਜ਼ ਮਹਿੰਗੀ ਹੋ ਗਈ। ਤੇ ਵਿਆਹ ਆਇਆ ਸੀ, ਤੁਹਾਨੂੰ ਪਤਾ ਜਦੋਂ ਵਿਆਹ ਆਇਆ ਹੋਵੇ ਸਾਲੇ ਦਾ ਤੇ ਖਰਚਾ ਤਾਂ ਹੋਣਾ ਲਾਜ਼ਮੀ ਆ। ਤੇ ਲਾ ਕੇ ਬਸ ਸਾਨੂੰ ਤਾਂ ਆ ਮਨਜੋਤ ਨੂੰ ਤੇ ਆ ਪਕੌੜੇ ਬਚੇ ਆ ਵੀਰ, ਜੋ ਅਸੀਂ ਖਾ ਰਹੇ ਹਾਂ।
ਉਹ ਕਿਹੜਾ ਬੋਲਦਾ ਮੁੰਡੇ।
ਹੈਂ, ਤੇ ਬਸ ਆ ਲਾਸਟ ਹੀ ਸੀ। ਤੇ ਦੋਸਤੋ ਬਸ ਅੱਜ ਇੰਨਾ, ਤੇ ਬਹੁਤ ਹੀ ਜਲਦ ਮਿਲਦੇ ਹਾਂ ਅਗਲੇ ਵਲੌਗ ਵਿੱਚ।
ਨਾਲ ਗੋਲ ਗੱਪੇ ਵੀ ਖਾ ਕੇ ਆਇਆ।
ਧੰਨਵਾਦ। ਕੀ ਖਾ ਕੇ ਆਇਆ?
ਗੋਲ ਗੱਪੇ।
ਨਾਲੇ ਅਸੀਂ।